ਜੁੜਦੀ ਇੱਕ ਬੇਨਤੀ ਹੋਰ ਕਰ ਦਿੰਨਾ, ਸਾਡੇ ਤਰਨ ਤਾਰਨ ਜਿਮਨੀ ਚੋਣ ਚੱਲਣ ਡਈ ਆ, ਬੜਾ ਜ਼ੋਰ ਲੱਗਣ ਡਿਆ ਸਾਰੀਆਂ ਪਾਰਟੀਆਂ ਦਾ। ਉਹ ਹੁਣੇ ਕੱਲ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਖਲੋਤਾ, ਉਹਦੇ ਕਾਗਜ਼ ਭਰਨੇ ਸੀ ਤੇ ਉਹ ਭਗਵੰਤ ਮਾਨ ਵੀ ਆਇਆ ਜੀ। ਉਹ ਮੁੱਖ ਮੰਤਰੀ ਆਇਆ ਤੇ ਉਹਨਾਂ ਨੇ ਕਿਤੇ ਸਟੇਜ ਲਾਈ, ਮੈਨੂੰ ਵੀਡੀਓ ਆਈ, ਅਸੀਂ ਪ੍ਰੋਗਰਾਮ ਤੇ ਸੀ, ਉਹ ਇੱਕ ਸ਼ਬਦ ਬੋਲਣ ਡਿਆ ਸਰਦਾਰ ਭਗਵੰਤ ਸਿੰਘ ਮਾਨ। ਇਹ ਉਹ ਬੰਦੇ ਆ ਜਿਨ੍ਹਾਂ ਨੇ ਕਦੇ ਇਤਿਹਾਸ ਸ਼ਾਇਦ ਪੜ੍ਹਿਆ ਹੀ ਨਹੀਂ, ਜਿਨ੍ਹਾਂ ਨੇ ਕਦੇ ਵਾਚਿਆ ਨਹੀਂ। ਉਹ ਜਿਨ੍ਹਾਂ ਦਾ ਚੁਟਕਲਿਆਂ ਨਾਲ ਸੂਤਰ ਆ ਜੇ, ਉਹਨਾਂ ਨੂੰ ਇਤਿਹਾਸ ਪੜ੍ਹਨ ਦੀ ਕੀ ਲੋੜ ਭਾਈ? ਜਿਨ੍ਹਾਂ ਦਾ ਚੁਟਕਲਿਆਂ ਨਾਲ ਸਟੇਜਾਂ ਤੇ ਸਰ ਜਾਵੇ, ਉਹਨੂੰ ਕੀ ਪੜ੍ਹਨ ਦੀ ਲੋੜ ਆ ਭਾਈ? ਉਹ ਇੱਕ ਸ਼ਬਦ ਬੋਲਣ ਡਿਆ, ਕਹਿੰਦਾ ਇਹਨਾਂ ਦੀ ਕੋਈ ਪਰਵਾਹ ਨਹੀਂ। ਕਹਿਣ ਤੋਂ ਭਾਵ ਜਿਹੜੇ ਦੂਜੇ ਆਪੋਜੀਟ ਖਲੋਤੇ, ਕਹਿੰਦਾ ਉਹਨਾਂ ਦੀ ਕੋਈ ਪਰਵਾਹ ਨਹੀਂ, ਇਹਨਾਂ ਦੀ ਕੀ ਪਰਵਾਹ ਐਰੇ ਗੈਰੇ ਨੱਥੇ ਖੈਰੇ ਦੀ। ਤੇ ਮੈਂ ਮਾਨ ਸਾਹਿਬ ਤੁਹਾਨੂੰ ਬੇਨਤੀ ਕਰਦਾ ਹਾਂ, ਜੇ ਨੱਥਾ ਖੈਰਾ ਨਾ ਹੁੰਦਾ ਤੇ ਦੁਨੀਆ ਦਾ ਪੱਗ ਵਟਾਉਣ ਤੋਂ ਯਕੀਨ ਉੱਠ ਜਾਣਾ ਸੀਗਾ, ਪੱਗ ਵਟਾਉਣ ਤੋਂ ਯਕੀਨ। ਉਹ ਬਾਬਾ ਨੱਥਾ ਖੈਰਾ ਹੈ, ਉਹ ਮੀਰਾਂ ਕੋਟ ਦਾ ਰਹਿਣ ਵਾਲਾ, ਉਹ ਬਾਬਾ ਨੱਥਾ ਖੈਰਾ ਜਿਹਨੇ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ 'ਚ ਬਹਿ ਕੇ ਇਸ਼ਨਾਨ ਕਰਕੇ ਤੇ ਭਾਈ ਮਹਿਤਾਬ ਸਿੰਘ ਦੇ ਨਾਲ ਪੱਗ ਵਟਾਈ, ਉਹਦੀ ਪੱਗ ਆਪਣੇ ਸਿਰ ਤੇ ਬੱਧੀ ਤੇ ਆਪਣੀ ਪੱਗ ਬਾਬੇ ਨੱਥੇ ਖੈਰੇ ਨੇ ਭਾਈ ਮਹਿਤਾਬ ਸਿੰਘ ਨੂੰ ਦਿੱਤੀ। ਪੱਗ ਵੱਟ ਭਰਾ ਬਣੇ ਸੀ। ਮਾਨ ਸਾਹਿਬ, ਜੇ ਤੁਹਾਨੂੰ ਨਹੀਂ ਪਤਾ ਵੀ ਨੱਥਾ ਖੈਰਾ ਕੌਣ ਹੈ ਤੇ ਐਵੇਂ ਮੂੰਹੋਂ ਗੱਲ ਨਹੀਂ ਕੱਢ ਦੇਣੀ ਚਾਹੀਦੀ ਵੀ ਇਹ ਕਿਹੜੇ ਨੇ ਐਰੇ ਗੈਰੇ ਨੱਥੇ ਖੈਰੇ। ਉਹ ਨੱਥਾ ਖੈਰਾ ਹੈ, ਜਦੋਂ ਲਾਹੌਰ ਤੋਂ ਫੌਜ ਚੜ੍ਹ ਕੇ ਆਉਂਦੀ, ਜਦੋਂ ਮੱਸਾ ਰੰਗੜ ਮਾਰਿਆ ਜਾਂਦਾ ਹੈ ਤੇ ਮੱਸੇ ਰੰਗੜ ਦੀ ਬੇਗਮ, ਮੱਸੇ ਰੰਗੜ ਦੇ ਭਰਾ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਕੁਰਲਾ ਕੇ ਕਹਿੰਦੇ ਸੀਗੇ, ਮੱਸੇ ਦੀ ਬੇਗਮ ਨੇ ਆਖਿਆ, ਜ਼ਕਰੀਆ ਖਾਨ, ਆਹ ਸਿਰ ਉਦਣ ਢੱਕਾਂਗੀ ਜਿੱਦਣ ਆਪਣੇ ਮਰੇ ਹੋਏ ਪਤੀ ਦਾ ਬਦਲਾ ਲੈ ਕੇ ਮੇਰੀ ਝੋਲੀ 'ਚ ਪਾ ਦਵੇਂਗਾ। ਤੇ ਜ਼ਕਰੀਆ ਖਾਨ ਨੇ ਆਖਿਆ, ਨੱਥੇ ਖੈਰੇ ਦਾ ਛੱਡ, ਮਾਫ਼ ਕਰਨਾ, ਮਹਿਤਾਬ ਸਿੰਘ ਦਾ ਛੱਡਣਾ ਹੀ ਕੋਈ ਨਹੀਂ। ਤੇ ਬਾਬੇ ਨੱਥੇ ਖੈਰੇ ਨੂੰ ਪਤਾ ਲੱਗਾ, ਭਾਈ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਜਦੋਂ ਪਿੰਡ ਵਿੱਚੋਂ ਲੈ ਕੇ ਦੌੜਿਆ, ਚਾਰ ਚੁਫੇਰੇ ਘੇਰਾ ਪਿਆ, ਗੋਲੀਆਂ ਚੱਲੀਆਂ, ਤੀਰ ਚੱਲੇ, ਨੱਥਾ ਖੈਰਾ ਲੜਦਾ ਲੜਦਾ ਸ਼ਹੀਦ ਹੋ ਗਿਆ। ਨੱਥੇ ਖੈਰੇ ਦਾ ਪੁੱਤਰ ਸ਼ਹੀਦ ਹੋ ਗਿਆ, ਕਾਮਾ ਸ਼ਹੀਦ ਹੋ ਗਿਆ, ਬਰਵਾਲਿਆਂ ਦਾ ਪੁੱਤਰ ਸ਼ਹੀਦ ਹੋ ਗਿਆ, ਨੱਥੇ ਖੈਰੇ ਦਾ ਸਕਾ ਭਾਣਜਾ ਸ਼ਹਾਦਤ ਦਾ ਜਾਮ ਪੀ ਗਿਆ। ਲੇਕਿਨ ਨੱਥੇ ਖੈਰੇ ਨੇ ਭਾਈ ਰਾਏ ਸਿੰਘ ਨੂੰ ਬਚਾਉਂਦਿਆਂ ਬਚਾਉਂਦਿਆਂ ਪਰਿਵਾਰ ਭਾਵੇਂ ਮਰਵਾ ਲਿਆ, ਲੇਕਿਨ ਬਾਬੇ ਨੱਥੇ ਖੈਰੇ ਨੇ ਰਾਏ ਸਿੰਘ ਨੂੰ ਮਰਨ ਨਹੀਂ ਸੀ ਦਿੱਤਾ। ਬੇਸ਼ੱਕ ਉਹਦੀ ਗਰਦਨ ਤੇ ਫੱਟ ਲੱਗਾ, ਪਰ ਨੱਥੇ ਖੈਰੇ ਦੀ ਬਦੌਲਤ ਭਾਈ ਰਾਏ ਸਿੰਘ ਜਿਉਂਦਾ ਰਹਿ ਗਿਆ। ਸਤਿਕਾਰਯੋਗ ਬਾਬੇ ਮਹਿਤਾਬ ਸਿੰਘ ਦਾ ਪੁੱਤਰ। ਗੱਲ ਕਰਨ ਦੀ ਕਿਹੜੀ ਦੇਰ, ਗੱਲ ਕਰਨੀ ਕਹਿ ਦੇਣੀ, ਜ਼ੁਬਾਨ 'ਚ ਕਿਹੜੀ ਹੱਡੀ ਹੈ, ਪਰ ਹੱਡੀਆਂ ਤੁੜਵਾ ਕੇ ਰੱਖ ਦਿੰਦੀ ਹੈ। ਜੇ ਇਤਿਹਾਸ ਦਾ ਨਾ ਪਤਾ ਹੋਵੇ ਤੇ ਸਟੇਜਾਂ ਤੇ ਇਤਿਹਾਸ ਮਰੋੜ ਤਰੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ।
ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਕਦੇ ਵੀ ਜ਼ਿੰਦਗੀ 'ਚ ਇਹ ਨਾ ਸ਼ਬਦ ਕਿ ਤੂੰ ਕਿਹੜਾ ਐਰਾ ਗੈਰਾ ਨੱਥਾ ਖੈਰਾ। ਉਹਦੀ ਕੁਰਬਾਨੀ ਨੂੰ ਸਜਦਾ ਹੈ, ਉਹਦੀ ਬਹਾਦਰੀ ਨੂੰ ਸਜਦਾ ਹੈ, ਜਿਹਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ, ਲੇਕਿਨ ਵਟਾਈ ਹੋਈ ਪੱਗ ਦੀ ਲਾਜ ਪਾਲੀ। ਇਹ ਮੈਂ ਬੇਨਤੀ ਕਰਨੀ ਸੀ, ਮਾਨ ਸਾਹਿਬ ਨੂੰ ਕਰ ਦਿੱਤੀ ਹੈ। ਪਹੁੰਚਾ ਹੁਣ ਤੁਸੀਂ ਦੇਣੀ ਉਹਨਾਂ ਤੱਕ, ਕਿਉਂਕਿ ਇਹ ਸੋਸ਼ਲ ਮੀਡੀਆ ਚੱਲਦਾ, ਕਲਿੱਪ ਕੱਟ ਕੇ ਮੈਂ ਘਰ ਨਹੀਂ ਜਾਣਾ ਤੇ ਭਗਵੰਤ ਮਾਨ ਤੱਕ ਇਹ ਕਲਿੱਪ ਪਹੁੰਚ ਜਾਣਾ।